ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ, ਜਿਹੜੀ ਅਗਲੀ ਵੀਡੀਓ ਵੀ ਰਹੂਗੀ, ਉਹ ਵੀ ਰਹੂਗੀ ਦਾਸ ਬ੍ਰਾਂਡ ਦੇ ਕੱਟ ਪੀਸ। ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ, ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ ਆਪਾਂ ਨੂੰ, ਤੇ ਬਹੁਤ ਜ਼ਿਆਦਾ ਸਕਰੀਨਸ਼ਾਟ ਆ ਰਹੇ ਸੀਗੇ। ਬਾਕੀ ਕਈ ਕਈ ਸਕਰੀਨਸ਼ਾਟ ਆ ਜਾਂਦੇ ਨੇ, ਉਹਨਾਂ ਦੇ ਵਿੱਚੋਂ ਸੋਲਡ ਸੋਲਡ ਕਹਿਣਾ ਪੈਂਦਾ, ਤਾਂ ਭੈਣਾਂ ਵੀ ਕਹਿੰਦੀਆਂ ਨੇ ਜੀ ਸਾਰੇ ਸੋਲਡ ਦੱਸ ਰਹੇ ਹੋ ਤੁਸੀਂ। ਤੇ ਇਸ ਲਈ ਮੈਂ ਦੁਬਾਰਾ ਤੋਂ ਜਿਹੜੀ ਵੀਡੀਓ ਹੈਗੀ ਅੱਜ ਦੇ ਕੱਟ ਪੀਸਾਂ ਦੀ ਦੁਬਾਰਾ ਰਿਪੀਟ ਕਰ ਰਹੀ ਹੈਗੀ। ਆਪਣੀ ਇਹ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਆਪਣੀਆਂ ਲੈ ਚੁੱਕੀਆਂ ਨੇਗੀਆਂ, ਇੱਕ ਸੌ ਪੱਚੀ ਰੁਪਏ ਪਰ ਮੀਟਰ ਦਾ ਜਿਹੜਾ ਇਹ ਫੈਬਰਿਕ ਰਹਿੰਦਾ ਹੈਗਾ, ਛੇ ਸੌ ਪੱਚੀ ਰੁਪਏ ਦਾ ਪੰਜ ਮੀਟਰ ਸੂਟ ਬਣ ਜਾਂਦਾ, ਜਿੱਦਾਂ ਗਿਆਰਾਂ ਬਾਰਾਂ ਸੌ ਦਾ ਸੂਟ ਜਿਹੜਾ ਆਪਾਂ ਨੂੰ ਫਰੈਸ਼ ਦੇ ਵਿੱਚ ਮਿਲਦਾ, ਉਹੀ ਦਾਸ ਬ੍ਰਾਂਡ ਦੇ ਲੀਬਿਆ ਕਾਟਨ ਦਾਸ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਵਧੀਆ ਫੈਬਰਿਕ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ। ਭੈਣਾਂ ਦੇ ਮੈਸੇਜ ਆਉਂਦੇ ਨੇ ਲਾਈਨਿੰਗ ਤਾਂ ਨਹੀਂ ਲੱਗਦੀ, ਨਾ ਜੀ, ਬਿਲਕੁਲ ਵੀ ਨਹੀਂ। ਵਾਸ਼ੇਬਲ ਨੇਗੇ, ਮਸ਼ੀਨ 'ਚ ਵਾਸ਼ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ, ਤੇ ਧੋਈਂਦੇ ਧੋਈਂਦੇ ਨਿਖਰਨ ਵਾਲਾ ਸਟੱਫ ਹੈਗਾ ਹੈਗਾ। ਵੀਡੀਓ ਨੂੰ ਲੰਬਾ ਨਾ ਕਰਦੇ ਹੋਏ ਆਪਾਂ ਤੁਹਾਨੂੰ ਸੂਟ ਜਿਹੜੇ ਦਿਖਾਣ ਲੱਗੇ ਹੈਗੇ, ਤੇ ਆਪਣਾ ਜਿਹੜਾ ਨੰਬਰ ਹੈਗਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਕੀ ਉਹਦੇ ਵਿੱਚ ਪਾ ਦਿੰਨੇ ਆ ਜੀ ਅਸੀਂ, ਸਕਰੀਨ ਦੇ ਉੱਤੇ ਲਗਾ ਦਾਂਗੇ, ਤੁਸੀਂ ਪਲੀਜ਼ ਉੱਥੇ ਚੈੱਕ ਕਰਿਓ। ਦੇਖੋ ਜੀ, ਦੋ ਵੀਹ ਦਾ ਕਿੰਨਾ ਪਿਆਰਾ ਜਿਹਾ ਕਲਰ ਹੈਗਾ, ਚੈੱਕ ਕਰੀ ਚਲੋ। ਪਹਿਲਾਂ ਆਪਾਂ ਸ਼ਰਟ ਪੀਸ ਹੀ ਦਿਖਾਵਾਂਗੇ। ਦੋ ਪੱਚੀ ਦਾ ਜੀ, ਇਹ ਦੋ ਸੱਤਰ ਦਾ ਹੈ ਜੀ। ਚੈੱਕ ਕਰੀ ਚੱਲਿਓ, ਜਿਹੜੇ ਜਿਹੜੇ ਵੀ ਤੁਹਾਨੂੰ ਪਸੰਦ ਆਣਗੇ। ਇਹ ਵੀ ਦੋ ਸੱਤਰ ਦਾ ਹੈ ਜੀ। ਬੋਟਮਸ ਵਗੈਰਾ ਮੈਚਿੰਗ ਕਰਾਣੀ ਹੋਊਗੀ ਤਾਂ ਕਰਵਾ ਸਕਦੇ ਹੋ ਤੁਸੀਂ, ਐਦਾਂ ਵੀ ਲੈ ਸਕਦੇ ਹੋਗੇ। ਉਹ ਤੁਹਾਡੇ ਲਈ ਹੀ ਕਹਿੰਦੇ ਆ ਜੀ, ਦੋ ਲੈ ਲਿਆ ਕਰੋ, ਕਿਉਂਕਿ ਫਿਰ ਡਿਲੀਵਰੀ ਚਾਰਜਸ ਤੁਹਾਨੂੰ ਜ਼ਿਆਦਾ ਪੈ ਜਾਂਦੇ ਨੇ ਇੱਕ ਦੇ। ਦੋ ਤੀਹ ਜੀ, ਢਾਈ ਮੀਟਰ ਦਾ, ਤੇ ਦੋ ਦਸ। ਜਿਹੜੀਆਂ ਭੈਣਾਂ ਦੀ ਘੱਟ ਲੈਂਥ ਕਰਦੀਆਂ ਨੇ ਜਾਂ ਹਾਈਟ ਛੋਟੀ ਹੈਗੀ ਜਾਂ ਫਿਰ ਕਿਸੇ ਬੱਚੇ ਦੇ ਬਣਾਉਣੇ ਨੇਗੇ। ਦੇਖੋ ਜੀ, ਦੋ ਇਹ ਵੀ ਢਾਈ ਮੀਟਰ ਦਾ ਹੈਗਾ ਜੀ। ਬੜੇ ਸੋਹਣੇ ਸੋਹਣੇ ਜਿਹੇ ਕਲਰ ਨੇ, ਬਹੁਤ ਸੋਹਣੇ। ਇਹ ਵੀ ਢਾਈ ਮੀਟਰ ਦੀ ਸ਼ਰਟ ਹੈ, ਤੇ ਇਹ ਦੋ ਮੀਟਰ ਦਾ ਇੱਕ ਇਹਦੇ ਨਾਲ ਦਾ ਤੇ ਇੱਕ ਹੋਰ ਹੈਗਾ ਸੀਗਾ, ਅੱਛਾ ਸੇਲ ਹੋ ਗਿਆ। ਇਹ ਸਿੰਗਲ ਪੀਸ ਰਹਿ ਗਿਆ ਜੀ ਦੋ ਮੀਟਰ ਦਾ ਆਪਣੇ ਕੋਲੇ, ਤੇ ਇਹ ਢਾਈ ਮੀਟਰ ਦੀ ਸ਼ਰਟ ਹੈ ਜੀ। ਇਹ ਸਾਰੇ ਪਹਿਲਾਂ ਮੈਂ ਸ਼ਰਟ ਪੀਸ ਹੀ ਦਿਖਾ ਰਹੀ ਹਾਂਗੀ ਤੁਹਾਨੂੰ। ਇਹ ਦੋ ਦਸ ਦਾ ਹੈਗੇ ਜੀ। ਜਿਹੜੀਆਂ ਭੈਣਾਂ ਦੋ ਦਸ ਦੇ ਬਣਾ ਲੈਂਦੀਆਂ ਨੇਗੀਆਂ, ਘੱਟ ਹਾਈਟ ਵਾਲੀਆਂ, ਜਾਂ ਫਿਰ ਬੱਚੇ ਦਾ ਬਣਾਉਣਾ ਚੌਦਾਂ ਪੰਦਰਾਂ ਸਾਲ ਦੇ ਦਾ, ਜਾਂ ਫਿਰ ਸ਼ਾਰਟ 'ਚ ਬਣਾਉਣੀ ਹੈਗੀ। ਇਹ ਇੱਕ ਦੋ ਮੀਟਰ ਦਾ, ਇੱਕ ਅੱਸੀ ਸੈਂਟੀਮੀਟਰ ਦਾ। ਇਹ ਪੌਣੇ ਤਿੰਨ ਮੀਟਰ ਬਣ ਗਿਆ ਜੀ। ਦੋ ਪੀਸ ਨੇਗੇ ਇਹਦੇ, ਤੇ ਇਹ ਵੀ ਦੋ ਵੀਹ ਦਾ ਹੈ ਜੀ। ਸਾਰੇ ਕਲਰ ਇੱਕ ਤੋਂ ਇੱਕ ਹੈਗੇ ਨੇ ਜੀ। ਸਟੱਫ ਤਾਂ ਦੇਖ ਪੁੱਛਣ ਦੀ ਲੋੜ ਹੀ ਨਹੀਂ ਹੈਗੀ ਜੀ। ਲੀਬਿਆ ਦਾ ਪੂਰੀ ਪ੍ਰੋਪਰ ਪੱਟੀ ਦੇ ਉੱਤੇ ਲਿਖਿਆ ਹੋਇਆ ਆਊਗਾ, ਲੀਬਿਆ ਕਾਟਨ ਹੈਗੀ, ਦਾਸ ਬ੍ਰਾਂਡ ਦੇ ਰਹਿਣਗੇ। ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੀ ਹੈ, ਬਾਕੀ ਜਿਹੜੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਇਹੀ ਦੱਸਾਂਗੇ ਕਿ ਬਿਲਕੁਲ ਸ਼ਿਓਰਟੀ ਵਾਲਾ ਟਰਸਟੇਬਲ ਫੈਬਰਿਕ ਹੈਗਾ ਜੀ। ਦੋ ਸੱਤਰ ਦਾ, ਕੋਈ ਵੀ ਕੰਪਲੇਂਟ ਹੈ ਹੀ ਨਹੀਂ ਫੈਬਰਿਕ ਦੀ। ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਦੋ ਮੀਟਰ ਦਾ ਹੈਗਾ ਤੇ ਦੋ ਇੱਕੋ ਹੀ ਹੈ, ਇੱਕ ਦੋ ਮੀਟਰ ਦਾ, ਇੱਕ ਛੋਟਾ ਪੀਸ ਹੈ ਜੀ। ਇਹ ਵੀ ਪੂਰੇ ਸ਼ਰਟ ਦਾ ਪੀਸ ਹੀ ਬਣ ਜੂਗਾ ਜੀ।
ਤੇ ਇਹ ਦੋ ਮੀਟਰ ਦਾ ਹੈ ਜੀ, ਇਹ ਦੋ ਦਸ ਦਾ ਦੋ ਮੀਟਰ ਦਾ ਪੀਸ ਹੈ ਜੀ। ਫਟਾਫਟ ਦੇਖੀ ਚੱਲੋ ਜੀ, ਲੰਬੀ ਨਾ ਕਰਦੇ ਹੋਏ ਵੀਡੀਓ, ਮੈਂ ਤਾਂ ਜਲਦੀ ਦਿਖਾ ਰਹੀ ਹਾਂ। ਸਕਰੀਨਸ਼ਾਟ ਵਧੀਆ ਜਿਹਾ ਲੈ ਲਿਆ ਕਰੋ ਤੁਸੀਂ ਦੋ ਪੱਚੀ ਦਾ, ਤਾਂ ਜੋ ਸਾਨੂੰ ਸਮਝ ਆ ਸਕੇ। ਕੱਲੇ ਕੱਲੇ ਦਾ ਸਕਰੀਨਸ਼ਾਟ ਭੇਜਿਆ ਕਰੋ, ਇਕੱਠਿਆਂ 'ਚ ਸਮਝ ਨਹੀਂ ਆਉਂਦੀ ਜੀ ਕਿਹੜੇ ਦੀ ਗੱਲ ਕਰਦੇ ਹੋ। ਦੋ ਅੱਸੀ ਦਾ ਜੀ, ਦੋ ਮੀਟਰ ਦਾ, ਦੋ ਦਸ ਦਾ। ਕਲਰ ਦੇਖੋ, ਪ੍ਰਿੰਟ ਇਹਨਾਂ ਦੇ ਦਾਸ ਬ੍ਰਾਂਡ ਵਾਲਿਆਂ ਦੇ ਆਪਣੀ ਬਹੁਤ ਸੋਹਣੇ ਹੁੰਦੇ ਨੇਗੇ। ਦੋ ਚਾਲੀ ਦਾ ਜੀ। ਇਹਨਾਂ ਦੇ ਆਪਣੀ ਕਲਰ ਪ੍ਰਿੰਟਿੰਗ ਬੜੀ ਅੱਛੀ ਹੁੰਦੀ ਹੈ ਜੀ। ਸਾਰੇ ਕਲਰ ਪ੍ਰਿੰਟ ਜਿਹੜੀਆਂ ਭੈਣਾਂ ਵਿਜ਼ਿਟ ਕਰਦੀਆਂ ਨੇਗੀਆਂ, ਉਹ ਕਹਿੰਦੀਆਂ ਨੇ ਜੀ ਛੱਡਣ ਨੂੰ ਦਿਲ ਹੀ ਨਹੀਂ ਕਰਦਾ, ਸਾਰੇ ਪ੍ਰਿੰਟ ਇੰਨੇ ਸੋਹਣੇ ਨੇਗੇ। ਇੱਕ ਡੇਢ ਮੀਟਰ ਦਾ ਜੀ ਇਹ, ਇੱਕ ਇੱਕ ਤੀਹ ਦਾ ਹੈਗਾ। ਐਦਾਂ ਹੀ ਸ਼ਰਟ ਪੀਸ ਬਣ ਜੂਗਾ ਜੀ। ਤੇ ਦੇਖੋ ਜੀ, ਇੱਕ ਨੱਬੇ ਦਾ ਜੀ, ਦੋ ਮੀਟਰ ਦਾ ਐਂਡ ਢਾਈ ਮੀਟਰ ਦਾ ਜੀ। ਇਹ ਹੋ ਗਏ ਸ਼ਰਟ ਪੀਸ। ਤੇ ਹੋਰ ਵੀ ਸ਼ਰਟ ਪੀਸ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਇਹ ਤਿੰਨ ਮੀਟਰ ਵਾਲੇ ਆ ਗਏ ਜੀ। ਤਿੰਨ ਮੀਟਰ, ਤਿੰਨ ਮੀਟਰ ਦਾ ਹੈ ਜੀ, ਤਿੰਨ ਮੀਟਰ, ਤਿੰਨ ਦਸ ਦਾ ਹੈ ਜੀ। ਸਾਡੇ ਸਾਰੇ ਪੁਆਇੰਟਾਂ ਦੇ ਹਿਸਾਬ ਨਾਲ ਹੀ ਲਿਖੇ ਹੋਏ ਨੇ ਜੀ, ਤੁਹਾਨੂੰ ਵੀ ਸੌਖਾ ਰਹੇ ਦੱਸਣਾ ਤੇ ਸਾਨੂੰ ਵੀ ਦੱਸਣਾ ਸੌਖਾ ਰਹੇ। ਇਹ ਵੀ ਤਿੰਨ ਮੀਟਰ ਦਾ ਹੈ ਜੀ। ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਇੱਕ ਮੀਟਰ ਦਾ, ਇੱਕ ਦੋ ਮੀਟਰ ਦਾ। ਤਿੰਨ ਮੀਟਰ ਹੈ ਜੀ ਇਹ ਵੀ। ਇਹ ਵੀ ਤਿੰਨ ਮੀਟਰ ਦਾ ਹੈਗਾ ਜੀ, ਪਰਪਲ ਵਾਈਨ ਜਿਹਾ ਸ਼ੇਡ। ਇਹ ਵੀ ਤਿੰਨ ਮੀਟਰ ਦਾ ਹੈ ਜੀ, ਇਹ ਵੀ ਤਿੰਨ ਮੀਟਰ ਦਾ। ਫਟਾਫਟ ਦੇਖੀ ਚੱਲੋ, ਕਿੰਨਾ ਸੋਹਣਾ ਲਵੈਂਡਰ ਜਿਹਾ ਸ਼ੇਡ ਹੈ। ਸਾਰੇ ਕਲਰ ਐਦਾਂ ਲੱਗ ਰਹੇ ਨੇ ਪ੍ਰਿੰਟ ਜਿੱਦਾਂ ਪੇਂਟਿੰਗ ਕੀਤੀ ਹੁੰਦੀ ਹੈ, ਬਟ ਇਹ ਪੇਂਟਿੰਗ ਨਹੀਂ, ਪ੍ਰਿੰਟ ਇਹ ਬਹੁਤ ਸੋਹਣੇ ਨੇ ਇਹਨਾਂ ਦੇ ਜੀ। ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਹੈ ਜੀ, ਤਿੰਨ ਮੀਟਰ। ਇਹ ਤਿੰਨ ਤਿੰਨ ਮੀਟਰ ਦੇ ਨੇ ਜੀ ਸਾਰੇ, ਸਾਰੇ ਪੀਸ ਤਿੰਨ ਤਿੰਨ ਮੀਟਰ ਦੇ ਨੇ। ਦੇਖੋ ਜੀ, ਸਾਰੇ ਇਹ ਤਿੰਨ ਤਿੰਨ ਮੀਟਰ ਦੇ ਪੀਸ ਨੇ ਜੀ। ਤੇ ਨੈਕਸਟ ਮੈਂ ਦਿਖਾ ਰਹੀ ਹਾਂ ਤੁਹਾਨੂੰ, ਚੈੱਕ ਕਰੀ ਚੱਲਿਓ ਜੀ ਫਟਾਫਟ। ਇਹ ਤਿੰਨ ਸੱਠ ਦਾ ਹੈ ਜੀ, ਤਿੰਨ ਸੱਤਰ ਦਾ। ਇਹਦੇ ਵਿੱਚ ਦੋ ਪੀਸ ਆ ਗਏ ਜੀ, ਇੱਕ ਸੱਤਰ ਦਾ ਤੇ ਦੋ ਪੱਚੀ ਦਾ। ਇਹ ਚਾਰ ਮੀਟਰ ਫੈਬਰਿਕ ਬਣ ਗਿਆ ਜੀ ਇਹਦਾ, ਦੋ ਪੀਸਾਂ ਦਾ। ਇਹ ਤਿੰਨ ਨੱਬੇ, ਥੋੜਾ ਜਿਹਾ ਘੱਟ ਹੈ ਕੁਛ ਕੁ, ਜਿੱਦਾਂ ਦੋ ਤਿੰਨ ਇੰਚ ਘੱਟ ਹੈ ਜੀ ਚਾਰ ਮੀਟਰ ਤੋਂ। ਇਹ ਚਾਰ ਮੀਟਰ ਵਾਂਗੂ ਹੀ ਆ, ਬਟ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਦੋ ਇੰਚ ਦਾ ਵੀ ਫਰਕ ਨਹੀਂ ਪਾਉਂਦੇ ਜੀ, ਅਸੀਂ ਪ੍ਰੋਪਰ ਲਾਉਂਦੇ ਚਾ। ਆਪਾਂ ਉਨਤਾਲੀ ਇੰਚ ਦਾ ਮੀਟਰ ਮਿਣਦੇ ਆ ਜੀ, ਆਪਾਂ ਅਠੱਤੀ ਦਾ ਨਹੀਂ ਮਿਣਦੇ, ਉਨਤਾਲੀ ਦਾ ਮਿਣਦੇ ਆ, ਬਲਕਿ ਹਲਕਾ ਖੁੱਲ੍ਹਾ ਹੀ ਮਿਲਦੇ ਮਿਣਦੇ ਆਂਗੇ। ਤੇ ਦੇਖੋ ਜੀ, ਤਿੰਨ ਸੱਠ ਦਾ, ਤਿੰਨ ਸੱਤਰ, ਤਿੰਨ ਸੱਠ ਜੀ, ਤਿੰਨ ਸੱਠ ਤੇ ਤਿੰਨ ਅੱਸੀ। ਇਹ ਆ ਗਏ ਤਿੰਨ ਮੀਟਰ ਵਾਲੇ ਜੀ। ਤੇ ਆਪਾਂ ਚੈੱਕ ਕਰਾਈ ਚੱਲਦੇ ਹਾਂ। ਤਿੰਨ ਪੈਂਤੀ ਜੀ, ਇਹ ਤਿੰਨ ਤੀਹ ਦਾ ਜੀ, ਤਿੰਨ ਚਾਲੀ ਦਾ, ਢਾਈ ਮੀਟਰ ਦਾ। ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਢਾਈ ਦਾ ਇੱਕ ਛੋਟਾ ਪੀਸ ਹੈਗਾ ਜੀ, ਇੱਕ ਮੀਟਰ, ਪੌਣਾ ਕੁ ਮੀਟਰ ਦਾ ਹੋਊਗਾ, ਇੱਕ ਮੀਟਰ ਦਾ ਹੈ ਜੀ, ਇੱਕ ਢਾਈ ਦਾ, ਸਾਢੇ ਤਿੰਨ ਮੀਟਰ ਬਣ ਗਿਆ ਜੀ ਇਹ। ਤੇ ਇਹ ਵੀ ਸਾਢੇ ਤਿੰਨ ਮੀਟਰ ਦਾ ਹੈ ਜੀ, ਸਾਢੇ ਤਿੰਨ, ਸਾਢੇ ਤਿੰਨ ਦਾ ਜੀ, ਸਾਢੇ ਤਿੰਨ ਦਾ, ਸਾਢੇ ਤਿੰਨ, ਸਾਢੇ ਤਿੰਨ ਮੀਟਰ, ਸਾਢੇ ਤਿੰਨ ਮੀਟਰ, ਤਿੰਨ ਤੀਹ, ਤਿੰਨ ਪੰਦਰਾਂ ਜੀ, ਸਾਢੇ ਤਿੰਨ ਮੀਟਰ, ਤਿੰਨ ਤੀਹ ਹੈ ਜੀ, ਤਿੰਨ ਤੀਹ ਹੈ। ਐਂਡ
ਇੱਕ ਸੱਠ।
ਇੱਕ ਸੱਠ ਤੇ ਦੋ ਮੀਟਰ ਦਾ ਤਿੰਨ ਸੱਠ ਹੋ ਗਿਆ ਜੀ। ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਦੇਖਿਆ ਕਰੋ, ਸਾਡੇ ਸਾਰਾ ਕੁਝ ਦੱਸਿਆ ਹੁੰਦਾ ਡਿਟੇਲਿੰਗ। ਚਾਰ ਮੀਟਰ ਦਾ ਹੈ ਜੀ, ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਤਿੰਨ ਮੀਟਰ ਦਾ, ਇੱਕ ਇੱਕ ਸੱਠ ਦਾ, ਚਾਰ ਸੱਠ ਬਣ ਗਿਆ ਜੀ। ਇਹ ਪੂਰਾ ਸੂਟ ਬਣੂਗਾ ਪ੍ਰੋਪਰ। ਇਹਦੇ ਵਿੱਚ ਇੱਕ ਢਾਈ ਮੀਟਰ ਦਾ ਪੀਸ ਹੈ ਜੀ, ਇੱਕ ਡੇਢ ਮੀਟਰ ਦਾ, ਇਹ ਵੀ ਚਾਰ ਮੀਟਰ ਬਣ ਗਿਆ ਜੀ। ਇਹਦੇ ਵਿੱਚ ਇੱਕ ਦੋ ਵੀਹ ਦਾ ਹੈ ਜੀ, ਇੱਕ ਅੱਸੀ ਦਾ, ਇਹ ਵੀ ਚਾਰ ਮੀਟਰ ਬਣ ਗਿਆ ਜੀ ਫੈਬਰਿਕ। ਇਹ ਇੱਕ ਦੋ ਸੱਠ ਦਾ ਹੈ ਜੀ, ਇੱਕ ਸਾਢੇ ਚਾਰ ਮੀਟਰ ਦਾ। ਦੋਨੋਂ ਵੀ ਲੈ ਸਕਦੇ ਹੋ, ਜਿਵੇਂ ਕਿਸੇ ਮਦਰ ਡਾਟਰ ਨੇ ਬਣਾਉਣਾ ਹੈ, ਮੋਮ ਡਾਟਰ ਦੇ ਬਣ ਸਕਦੇ ਆ। ਤੁਸੀਂ ਸ਼ਰਟ ਪੀਸ ਤੇ ਇਕੱਲਾ ਓਨਲੀ ਸ਼ੂਟ ਸੂਟ ਵੀ ਲੈ ਸਕਦੇ ਹੋਗੇ। ਬਸ ਕੱਟ ਕੇ ਕਟਿੰਗ ਕਰਕੇ ਨਹੀਂ ਆਪਾਂ ਦਿੰਦੇ, ਜਿੰਨਾ ਹੁੰਦਾ ਪ੍ਰੋਪਰ ਦਿੰਨੇ ਆ। ਜਿੱਦਾਂ ਐਦਾਂ ਇਹ ਕੋਈ ਚੱਕਰ ਨਹੀਂ ਵੀ ਸਾਰਾ ਹੀ ਲੈਣਾ ਤੁਸੀਂ ਨੇ ਸਾਢੇ ਛੇ ਮੀਟਰ। ਇਹ ਤੁਸੀਂ ਇਕੱਲਾ ਵੀ ਲੈ ਸਕਦੇ ਹੋ ਸਾਢੇ ਚਾਰ ਵਾਲਾ ਤੇ ਇਹ ਦੋ ਸੱਠ ਵਾਲਾ ਵੀ ਲੈ ਸਕਦੇ ਹੋ। ਇਹ ਚਾਰ ਮੀਟਰ ਦਾ ਜੀ। ਕਲਰ ਦੇਖੀ ਚੱਲੋ ਤੁਸੀਂ, ਕਲਰ ਐਦਾਂ ਲੱਗਦੇ ਨੇ ਜਿਵੇਂ ਪੇਂਟ ਕੀਤੇ ਹੁੰਦੇ ਨੇ। ਇਹ ਦੇਖੋ ਜੀ, ਇਹ ਵੀ ਦੋ ਨੇਗੇ, ਇੱਕ ਦੋ ਵੀਹ ਦਾ ਜੀ, ਇੱਕ ਦੋ ਦਾ, ਚਾਰ ਵੀਹ ਬਣ ਗਿਆ, ਚਾਰ ਵੀਹ ਬਣ ਗਿਆ ਜੀ। ਇਹ ਚਾਰ ਦਸ ਦਾ ਜੀ। ਜਿਹੜੇ ਦੋ ਪੀਸ ਨੇ ਉਹ ਦੋ ਦੱਸਾਂਗੇ, ਜਿਹੜਾ ਸਿੰਗਲ ਹੈ ਸਿੰਗਲ। ਇਹ ਦੋ ਨੇ ਜੀ, ਦੋ ਸੱਤਰ ਦਾ ਤੇ ਇੱਕ ਤੀਹ ਦਾ, ਇਹ ਵੀ ਚਾਰ ਮੀਟਰ ਬਣ ਗਿਆ ਜੀ। ਚਾਰ ਨੱਬੇ ਪਚਾਨਵੇਂ ਵਾਂਗੂ ਬਣ ਗਿਆ ਜੀ ਇਹ। ਉਹ ਸੌਰੀ, ਤਿੰਨ ਪਚਾਨਵੇਂ ਨੱਬੇ ਹੈ ਨਾ, ਚਾਰ ਬਣ ਗਏ, ਚਾਰ ਮੀਟਰ ਹੀ ਬਣ ਗਏ। ਦੱਸ ਦਾਂਗੇ ਬਾਕੀ ਤੁਹਾਨੂੰ ਪ੍ਰੋਪਰ ਟਾਈਮ ਤੇ। ਚਾਰ ਮੀਟਰ। ਇਹਦੇ ਵਿੱਚ ਵੀ ਦੋ ਪੀਸ ਨੇ ਜੀ, ਇੱਕ ਢਾਈ ਮੀਟਰ ਦਾ, ਇੱਕ ਡੇਢ ਮੀਟਰ ਦਾ, ਇਹ ਵੀ ਚਾਰ ਮੀਟਰ ਬਣ ਗਿਆ ਜੀ। ਤੇ ਇਹ ਵਾਲਾ ਦੇਖੋ ਜੀ, ਇਹ ਵੀ ਦੋ ਦੋ ਮੀਟਰ ਦੇ ਨੇ, ਚਾਰ ਮੀਟਰ ਹੈ ਜੀ। ਇਹ ਵੀ ਚਾਰ ਮੀਟਰ ਦਾ ਹੈ ਜੀ। ਬਲੈਕ, ਇਹਦੇ ਨਾਲ ਦਾ ਗ੍ਰੇ ਚਾਰ ਮੀਟਰ, ਆਫ ਵਾਈਟ ਚਾਰ ਮੀਟਰ, ਇਹ ਸਾਢੇ ਚਾਰ ਮੀਟਰ ਦਾ ਹੈ ਜੀ। ਪਰਪਲ ਇਹ ਸਾਢੇ ਚਾਰ ਦਾ ਜੀ, ਇਹ ਵੀ ਸਾਢੇ ਚਾਰ ਦਾ। ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਤਿੰਨ ਮੀਟਰ ਦਾ, ਇੱਕ ਇੱਕ ਚਾਲੀ ਦਾ ਜੀ। ਚਾਰ ਚਾਲੀ ਬਣ ਗਿਆ ਜੀ, ਇਹ ਵੀ ਸਾਢੇ ਚਾਰ ਮੀਟਰ ਹੀ ਬਣ ਗਿਆ। ਇਹ ਚਾਰ ਚਾਲੀ ਦਾ ਜੀ ਐਂਡ ਚਾਰ ਚਾਲੀ, ਚਾਰ ਚਾਲੀ ਦਾ ਜੀ ਇਹ। ਇਹ ਤਿੰਨ ਤੀਹ ਐਂਡ ਇੱਕ ਪੀਸ। ਇਹ ਕਿੰਨੇ ਦਾ ਇੱਕ ਪੀਸ ਦੇ ਵਿੱਚ?
ਇੱਕ ਇੱਕ ਪੰਤਾਲੀ, ਪੌਣੇ ਦੋ ਮੀਟਰ ਦਾ ਜੀ। ਇਹ ਵੀ ਪੰਜ ਤੋਂ ਵੱਧ ਹੀ ਬਣ ਗਿਆ ਜੀ। ਇਹ ਵੀ ਪੂਰਾ ਹੀ ਸੂਟ ਹੈ ਜੀ। ਇੱਕ ਤਿੰਨ ਸੱਠ ਦਾ, ਇੱਕ ਇੱਕ ਦਾ, ਚਾਰ ਸੱਠ ਦਾ ਬਣ ਗਿਆ ਜੀ ਇਹ। ਨੈਕਸਟ ਦੇਖੋ, ਚਾਰ ਮੀਟਰ ਤੇ ਇੱਕ ਚਾਲੀ, ਪੰਜ ਚਾਲੀ ਬਣ ਗਿਆ ਜੀ ਇਹ। ਚਾਰ ਸੱਠ, ਚਾਰ ਤੀਹ, ਇਹ ਦੋ ਇੱਕ ਨਾਲ ਦੇ ਨੇ, ਦੋ ਕਿਸੇ ਇੱਕ ਨਾਲ ਦੇ ਭੈਣਾਂ ਨੇ ਲੈਣੇ ਨੇ, ਲੈ ਸਕਦੇ ਹੋਗੇ। ਕੱਲਾ ਕੱਲਾ ਲੈਣਾ, ਉਹ ਵੀ ਸੂਟ ਬਣ ਜੂਗਾ ਜੀ। ਇਹ ਦੇਖੋ ਜੀ, ਇਹਦੇ ਵਿੱਚ ਇੱਕ ਤਿੰਨ ਸੱਤਰ ਦਾ, ਇੱਕ ਦੋ ਸੱਤਰ ਦਾ। ਇਹ ਪੰਜ ਮੀਟਰ ਦਾ ਸੂਟ ਹੈ ਜੀ ਪ੍ਰੋਪਰ। ਇਹਦੇ ਵਿੱਚ ਵੀ ਦੋ ਪੀਸ ਨੇ, ਦੋ ਤੀਹ ਤੇ ਤਿੰਨ ਸੱਠ। ਦੋ ਮੀਟਰ ਐਂਡ ਢਾਈ, ਸੌਰੀ, ਢਾਈ ਮੀਟਰ ਦਾ ਹੈ ਜੀ ਇਹ। ਇਹ ਚਾਰ ਵੀਹ ਦਾ, ਜਿਹਦਾ ਚਾਰ ਵੀਹ ਦਾ ਬਣਦਾ ਬਣਾ ਸਕਦੇ ਹੋ, ਨਾਲ ਕਿਸੇ ਡਾਟਰ ਦਾ ਬਣਾਉਣਾ ਹੈਗਾ ਜਾਂ ਸ਼ਰਟ ਕਿਸੇ ਦੀ ਹੋਰ ਬਣਾਉਣੀ ਹੈ ਤਾਂ ਲੈ ਸਕਦੇ ਹੋ ਇੱਦਾਂ। ਇਹ ਪੰਜ ਮੀਟਰ ਦਾ ਆ ਗਿਆ ਜੀ ਤੇ ਇਹ ਵੀ ਦੋ ਪੀਸ ਨੇ ਜੀ, ਇੱਕ ਦੋ ਵੀਹ ਦਾ ਹੈਗਾ, ਇੱਕ ਦੋ ਅੱਸੀ ਦਾ ਜੀ। ਇਹ ਵੀ ਪੂਰਾ ਫੈਬਰਿਕ ਬਣ ਗਿਆ ਜੀ ਪੰਜ ਮੀਟਰ ਵਾਂਗੂ ਹੀ। ਤੇ ਇਹਦੇ ਵਿੱਚ ਇਹ ਤਿੰਨ ਪੀਸ ਨੇ ਜੀ ਆਪਣੇ ਕੋਲੇ, ਇਹ ਤਿੰਨ ਪੀਸ ਨੇ। ਇੱਕ ਤਿੰਨ ਤੀਹ ਦਾ ਬਣ ਗਿਆ ਜੀ, ਇੱਕ ਢਾਈ ਮੀਟਰ ਦਾ ਤੇ ਇੱਕ ਇੱਕ ਸੱਠ ਦਾ। ਜਿਵੇਂ ਇਹਦੇ ਵਿੱਚ ਲਾ ਕੇ ਇਹ ਚਾਰ ਸਾਢੇ ਚਾਰ ਮੀਟਰ ਫੈਬਰਿਕ ਬਣ ਜੂਗਾ, ਲੈ ਸਕਦੇ ਹੋ ਤੁਸੀਂ। ਕੱਲੀ ਸ਼ਰਟ ਅੱਡ ਲੈ ਸਕਦੇ ਹੋ, ਸਾਰਾ ਲੈਣਾ ਜੀ, ਸੱਤ ਅੱਠ ਮੀਟਰ ਕੱਪੜਾ ਬਣ ਗਿਆ, ਸਾਰਾ ਲੈ ਸਕਦੇ। ਇਹਦੇ ਵਿੱਚ ਵੀ ਦੋ ਪੀਸ ਨੇ, ਇੱਕ ਦੋ ਤੀਹ ਦਾ, ਇੱਕ ਦੋ ਅੱਸੀ ਦਾ। ਤੇ ਇਹਦੇ ਵਿੱਚ ਇਹ ਚਾਰ ਮੀਟਰ ਦਾ ਹੈ ਜੀ, ਇੱਕ ਤਿੰਨ ਸੱਠ ਦਾ, ਇੱਕ ਇੱਕ ਮੀਟਰ ਦਾ, ਜਿਵੇਂ ਚਾਰ ਸੱਠ ਦਾ ਬਣਾਉਣਾ ਹੈਗਾ ਐ। ਜੇ ਕਿਸੇ ਨੇ ਪੰਜ ਦਾ ਲੈਣਾ, ਚਾਰ ਨਾਲ ਇੱਕ ਲਾ ਕੇ ਪੰਜ ਦਾ। ਇਹਦੇ ਵਿੱਚ ਇੱਕ ਪੀਸ ਹੋਰ ਤਿੰਨ ਮੀਟਰ ਦਾ ਹੈਗਾ ਜੀ। ਸਾਰਾ ਹੀ ਲੈਣਾ, ਦੋ ਤਿੰਨ ਸੂਟ ਬਣ ਜਾਣਗੇ, ਸਾਰਾ ਲੈ ਸਕਦੇ ਹੋ ਤੁਸੀਂ। ਤੇ ਨੈਕਸਟ ਆ ਗਿਆ ਜੀ ਇਹ ਚਾਰ ਮੀਟਰ, ਸਾਢੇ ਚਾਰ ਚਾਲੀ ਦਾ ਜੀ। ਤੇ ਇੱਕ ਇਹਦੇ ਵਿੱਚ ਆ ਗਿਆ ਜੀ ਤਿੰਨ ਨੱਬੇ ਦਾ। ਇਹ ਸਾਰੇ ਕੱਟ ਪੀਸ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ ਤੇ ਇੱਕ ਸੌ ਪੱਚੀ ਰੁਪਏ ਪਰ ਮੀਟਰ ਇਹਨਾਂ ਦਾ ਪ੍ਰਾਈਸ ਰਹੂਗਾ। ਦਾਸ ਬ੍ਰਾਂਡ ਲਿਬਿਆ ਕਾਟਨ, ਬਹੁਤ ਹੀ ਵਧੀਆ ਫੈਬਰਿਕ ਹੈ, ਸ਼ਿਓਰਟੀ ਵਾਲਾ ਹੈਗਾ, ਟਰਸਟੇਬਲ ਹੈਗਾ। ਤੇ ਆਪਣਾ ਜਿਹੜਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਆਪਣਾ ਜਿਹੜੀ ਸ਼ਿਪਿੰਗ ਚਾਰਜ ਨੇ ਉਹ ਐਕਸਟਰਾ ਰਹਿੰਦੇ ਨੇ ਜੀ। Thank you.